ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ ਅੱਠ ਹਜ਼ਾਰ ਕਿਲੋਮੀਟਰ ਡਰੇਨਸ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ ਅੱਠ ਅੱਠ ਹਜ਼ਾਰ ਕਿਲੋਮੀਟਰ ਤੇ ਚੁਹੱਤਰ ਜਗ੍ਹਾ ਤੇ ਬੰਨ ਨੇ ਤੇ ਢਾਈ ਸੌ ਕਰੋੜ ਰੁਪਈਆ ਲੱਗਾ ਜੇ, ਢਾਈ ਸੌ ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
ਅਠਾਸੀ ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ ਅਠਾਸੀ ਤੋਂ ਬਾਅਦ ਐਰਕਾਂ ਆਇਆ, ਕੋਈ ਕਾਰਨ ਆ।
ਬਿਲਕੁਲ ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਰੀ?
ਪੁੱਛੋ ਪਹਿਲੇ।
ਜੇ ਜ਼ਰੂਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਦਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਦਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਇੱਥੇ ਲਾ ਕੇ ਹੈਲੀਕਾਪਟਰ ਵਿਖਾਏ। ਨਹੀਂ, ਉਹਨੂੰ ਇੱਕੋ ਗੱਲ ਕਰੋ, ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ ਪੰਜ ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ ਪੰਜ ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ।